ਕਹਿ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਤੀ ਸਤਿਕਾਰਯੋਗ ਸਾਡੇ ਸ਼੍ਰੀਮਾਨ ਸੰਤ ਬਾਬਾ ਅਮਨਦੀਪ ਸਿੰਘ ਜੀ, ਜੋ ਕਿ ਸਾਡੇ ਇੰਡੀਆ ਤੋਂ ਹੈ, ਤੇ ਆਪਾਂ ਇਹਨਾਂ ਨਾਲ ਬ੍ਰੋਡਕਾਸਟ ਕਰ ਰਹੇ ਹਾਂ। ਅੱਜ ਦੇ ਹਾਲਾਤ ਜਿਹੜੇ ਬਣਦੇ ਪਏ ਹੈ, ਅਸੀਂ ਇਸ ਕਰਕੇ ਪੁੱਛ ਰਹੇ ਵੀ ਕਿਆ ਸਾਡੇ ਜਿਹੜੇ ਸੰਬੰਧ ਇੰਡੀਆ ਔਰ ਪਾਕਿਸਤਾਨ ਦੇ ਠੀਕ ਨਹੀਂ ਹੋ ਸਕਦੇ ਹੈਗੇ? ਹੈ ਬਾਬਾ ਜੀ, ਤੁਸੀਂ ਦੱਸੋ ਵੀ ਕਿੱਦਾਂ ਠੀਕ ਹੋ ਸਕਦੇ ਹੈ?
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਸਾਰੇ ਭਗਵਾਨ ਬਾਬਾ ਸ਼੍ਰੀ ਚੰਦ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਤਪ ਸਥਾਨ ਤੇ ਬਿਰਾਜਮਾਨ ਹਨ। ਸੋ ਜੋ ਦੋਨਾਂ ਹੀ ਦੇਸ਼ਾਂ ਦੇ ਵਿੱਚ ਆਪਸੀ ਵਿਵਾਦ ਜਿਹੜੇ ਆ ਉਹ ਚੱਲ ਰਹੇ ਹੈ, ਸਾਨੂੰ ਸਾਰਿਆਂ ਨੂੰ ਆਪਸੀ ਭਾਈਚਾਰਕ ਜਿਹੜਾ ਹੈ ਉਹ ਇੱਕ ਤਰ੍ਹਾਂ ਇਕਜੁੱਟ ਹੋ ਕਰਕੇ ਬੈਠ ਕੇ ਸਾਰੇ ਹੀ ਜਿਹੜੇ ਮਸਲੇ ਆ ਉਸ ਨੂੰ ਸੁਲਝਾਉਣਾ ਚਾਹੀਦਾ ਹੈ ਅਤੇ ਨਾਮ ਬਾਣੀ ਦੇ ਨਾਲ ਜੁੜ ਕਰਕੇ ਜਿਹੜਾ ਸਾਨੂੰ ਮਹਾਰਾਜ ਨੇ ਜੀਵਨ ਬਖਸ਼ਿਆ ਹੈ, ਇਸ ਚੰਗੇ ਰਾਹ ਲੱਗ ਕੇ ਸਾਨੂੰ ਜਿਹੜੇ ਹੈ ਜਿਤਨੇ ਵੀ ਆਪਾਂ ਵਿਵਾਦਾਂ ਦੇ ਵਿੱਚ ਫਸੇ ਹੋਏ, ਇਹਨਾਂ ਨੂੰ ਬੈਠ ਕਰਕੇ ਨਿਪਟਾ ਕੇ ਤੇ ਆਪਾਂ ਚੰਗੇ ਰਾਹ ਦੇ ਵਿੱਚ ਚੱਲੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਬਾਬਾ ਅਮਨਦੀਪ ਸਿੰਘ ਜੀ, ਜਿਨ੍ਹਾਂ ਦੇ ਆਹੀ ਵਿਚਾਰ ਸੁਣੇ, ਬਹੁਤ ਅੱਛੇ ਲੱਗੇ ਹੈ ਤੇ ਸਾਨੂੰ ਇਹਨਾਂ ਤੇ ਅਮਲ ਵੀ ਕਰਨਾ ਚਾਹੀਦਾ। ਸੰਸਾਰੀ ਸਾਂਝ ਔਰ ਦੇਸਾਂ ਪਰਦੇਸਾਂ ਦੀ ਸਾਂਝ ਬਣਾਉਣੀ ਸਾਡਾ ਫਰਜ਼ ਬਣਦਾ ਹੈ। ਮੈਂ ਸੰਤ Baba Surjit Singh ji Heera wale ਸਾਡੇ ਕੋਲ ਬੈਠੇ ਨੇ, ਮੈਂ ਇਹਨਾਂ ਪਾਸੋਂ ਵੀ ਸੰਗਤਾਂ ਨੂੰ, ਦੇਸ਼ਾਂ ਵਿਦੇਸ਼ਾਂ ਸੰਗਤਾਂ ਬੈਠੀਆਂ ਨੂੰ ਕੁਝ ਇਹ ਵੀ ਸਾਂਝ ਪਾਣ ਕਿ ਇਸ ਸਮੇਂ ਜੋ ਚੱਲ ਰਿਹਾ ਤੇ ਆਪਾਂ ਨੂੰ ਕੁਝ ਉਪਦੇਸ਼ ਦੇਣ ਤਾਂ ਕਿ ਦੁਨੀਆ ਦਾ ਭਲਾ ਹੋ ਸਕੇ, ਜੋ ਅੱਜ ਕੱਲ੍ਹ ਦੇ ਮਾੜੇ ਹਾਲਾਤ ਚੱਲ ਰਹੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਵਲ ਅੱਲਾਹ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ। ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਗੁਰੂ ਪਿਆਰੀ ਸਾਧ ਸੰਗਤ ਜੀ, ਜਿਸ ਤਰ੍ਹਾਂ ਆਪ ਜੀ ਨੂੰ ਪਤਾ ਹੈ ਕਿ ਦੋਵਾਂ ਦੇਸ਼ਾਂ ਦੇ ਜੋ ਇਸ ਸਮੇਂ ਹਾਲਾਤ ਬਣੇ ਹੋਏ ਹਨ, ਇਹ ਚੰਗੇ ਨਹੀਂ ਹੈ। ਫਿਰ ਵੀ ਗੁਰੂ ਮਹਾਰਾਜ ਕਿਰਪਾ ਕਰਨ। ਸਾਧ ਸੰਗਤ ਜੀ, ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਨੇ ਸਾਨੂੰ ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਗੁਰੂ ਸਾਹਿਬ ਜੀ ਨੇ ਸਾਨੂੰ ਸਾਧ ਸੰਗਤ ਜੀ ਕਿਰਤ ਕਰੋ, ਨਾਮ ਜਪੋ, ਵੰਡ ਛਕੋ ਦਾ ਉਪਦੇਸ਼ ਦਿੱਤਾ ਹੈ। ਔਰ ਦੋਵਾਂ ਦੇਸ਼ਾਂ ਵਿੱਚ ਜਿਹੜੇ ਸੰਬੰਧ ਚੰਗੇ ਹੋਣੇ ਚਾਹੀਦੀ ਹੈ, ਜੰਗਾਂ ਵਿੱਚ ਕੁਛ ਨਹੀਂ ਰੱਖਿਆ ਹੈ। ਸੋ ਮਹਾਰਾਜ ਕਿਰਪਾ ਕਰਨ, ਅਮਨ ਸ਼ਾਂਤੀ ਪਹਿਲਾਂ ਵਾਂਗੂ ਹੀ ਮਾਹੌਲ ਚੰਗਾ ਹੋਵੇ।
ਤੋ ਸਾਡੀ ਭਾਈਚਾਰਕ ਸਾਂਝ ਵੀ ਬਣੀ ਰਹੇ। ਗੁਰੂ ਕਿਰਪਾ ਕਰੇ ਸਾਧ ਸੰਗਤ ਜੀ, ਬਾਣੀ ਔਰ ਬਾਣੇ ਦੇ ਧਾਰਨੀ ਹੋਈਏ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਜਿੱਥੇ ਦੇਸਾਂ ਵਿਦੇਸਾਂ ਦੇ ਵਿੱਚ ਸੰਗਤਾਂ ਨੂੰ ਨਾਮ ਬਾਣੀ ਦੇ ਨਾਲ ਜੋੜਦੇ ਨੇ। ਸੋ ਇਹਨਾਂ ਨੇ ਜਿਹੜੇ ਆਪਣੇ ਵਿਚਾਰ ਰੱਖੇ ਹੈ, ਬਹੁਤ ਹੀ ਇਸ ਵਿਚਾਰਾਂ ਤੇ ਸਾਨੂੰ ਚੱਲਣ ਦਾ ਜ਼ਰੂਰੀ ਸਮਾਂ ਹੈ ਚੱਲਣ ਦਾ, ਔਰ ਇਹਨਾਂ ਤੇ ਅਮਲ ਵੀ ਕਰਨਾ ਚਾਹੀਦਾ। ਸਾਡੇ ਪਾਸ ਹੁਣ ਬੈਠੇ ਨੇ ਭਾਈ ਸਾਹਿਬ ਭਾਈ ਜਥੇਦਾਰ ਭੁਪਿੰਦਰ ਸਿੰਘ ਜੀ। ਇਹ ਵੀ ਹਿਮਾਚਲ ਦੇ ਵਿੱਚ ਅਲੱਗ-ਅਲੱਗ ਇਲਾਕਿਆਂ ਦੇ ਵਿੱਚ ਵਿਚਰਦੇ ਨੇ, ਦੇਸਾਂ ਪ੍ਰਦੇਸਾਂ ਦੇ ਵਿਚਰਦੇ ਨੇ। ਅਤੀ ਸਤਿਕਾਰ ਹਜ਼ੂਰ ਬਾਬਾ ਸਰਬਜੋਤ ਸਿੰਘ ਜੀ ਬੇਦੀ, ਇਹਨਾਂ ਤੇ ਉਹਨਾਂ ਦੀ ਬਹੁਤ ਕਿਰਪਾ ਹੈ। ਸੋ ਉਹਨਾਂ ਨੇ ਇਹਨਾਂ ਨੂੰ ਦੱਸਿਆ ਹੈ ਵੀ ਜਾ ਕੇ ਜਾ ਕੇ ਧੰਨ ਬਾਬਾ ਸ਼੍ਰੀ ਚੰਦਰ ਮਹਾਰਾਜ ਜੀ ਦੇ ਤੇ ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਦੇ ਆਪ ਜੀ ਨੇ ਦੁਨੀਆ ਨੂੰ ਵਿਚਾਰਾਂ ਦੇ ਨਾਲ, ਸਾਂਝ ਦੇ ਨਾਲ ਦੁਨੀਆ ਨੂੰ ਜੋੜਨਾ ਹੈ, ਭੁੱਲੇ ਭਟਕੇ ਲੋਕਾਂ ਨੂੰ ਇਸ ਰਸਤੇ ਪਾਉਣਾ ਹੈ। ਤੇ ਅਲੱਗ-ਅਲੱਗ ਜਗ੍ਹਾ ਦੇ ਵਿੱਚ ਜਾ ਕੇ ਦੇਖੋ ਬਾਬਾ ਜੀ, ਅੱਜ ਦੇ ਜਿਹੜੇ ਹਾਲਾਤ ਬਣਦੇ ਪਏ, ਤੁਸੀਂ ਆਪ ਸਾਡੇ ਨਾਲ ਚੱਲਦੇ ਵਿਚਰਦੇ ਨੇ, ਜਿਹੜੇ ਅੱਜ ਨਵਾਂ ਹੀ ਹਾਲਾਤ ਬਣਿਆ ਕਸ਼ਮੀਰ ਦੇ ਅੰਦਰ, ਉਹਨਾਂ ਬਾਰੇ ਤੁਸੀਂ ਸੰਗਤਾਂ ਨੂੰ ਤੁਸੀਂ ਜਾਣੂ ਕਰਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਭਾਈ ਸਰਜੀਤ ਸਿੰਘ ਜੀ ਨੇ ਬੜੇ ਹੀ ਵਧੀਆ ਵਿਚਾਰ ਜਿਹੜੇ ਹੈ ਉਹ ਸੰਗਤਾਂ ਨੂੰ ਦੱਸੇ। ਸੰਗਤਾਂ ਨੂੰ ਕੀਰਤਨ ਦੇ ਨਾਲ, ਕਥਾ ਦੇ ਨਾਲ ਜੋੜਦੇ। ਗੰਦੋਰੀ ਸਾਹਿਬ ਦੀ ਪਵਿੱਤਰ ਧਰਤੀ, ਸ਼੍ਰੀ ਚੰਦ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਅਸਥਾਨ, ਅੱਜ ਸਾਨੂੰ ਵੀ ਇਹਨਾਂ ਦੀ ਬਦੌਲਤ ਇੱਥੇ ਆਉਣ ਦਾ ਮੌਕਾ ਮਿਲਿਆ। ਅਸੀਂ ਵੱਖ-ਵੱਖ ਜਗ੍ਹਾ ਤੇ ਹਿਮਾਚਲ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਜਾਂਦੇ, ਦਰਸ਼ਨ ਕਰਦੇ। ਅਸੀਂ ਦੇਖਦੇ ਕਿ ਸੰਗਤਾਂ ਕਿੱਦਾਂ ਨਾਮ ਬਾਣੀ ਨਾਲ, ਗੁਰਬਾਣੀ ਨਾਲ, ਕਥਾ ਨਾਲ, ਕੀਰਤਨ ਨਾਲ ਗੁਰਦੁਆਰਿਆਂ ਦੇ ਵਿੱਚ ਜੁੜਦੀਆਂ। ਵੱਖ-ਵੱਖ ਜਗ੍ਹਾ ਤੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜਿਸ ਤਰ੍ਹਾਂ ਉਪਦੇਸ਼ ਸੰਗਤ ਨੂੰ ਦਿੱਤਾ, ਇਸੇ ਤਰ੍ਹਾਂ ਉਹਨਾਂ ਦੇ ਪੁੱਤਰ ਮਹਾਰਾਜ ਸ਼੍ਰੀ ਚੰਦ ਮਹਾਰਾਜ ਨੇ ਸੰਸਾਰ ਦੇ ਵਿੱਚ ਸਥਾਨ ਸਥਾਨ ਤੇ ਘੁੰਮ ਕੇ ਸੰਗਤ ਨੂੰ ਉਪਦੇਸ਼ ਦਿੱਤਾ ਕਿ ਕਿੱਦਾਂ ਨਾਮ ਬਾਣੀ ਨਾਲ ਜੁੜਨਾ, ਕਿੱਦਾਂ ਧਰਮ ਨਾਲ ਜੁੜਨਾ, ਕਿੱਦਾਂ ਚੰਗੇ ਕੰਮ ਕਰਨੇ। ਮਹਾਰਾਜ ਸ਼੍ਰੀ ਚੰਦ ਜੀ ਦਾ ਸਿੱਖ ਕੌਮ ਦੇ ਵਿੱਚ ਹੀ ਨਹੀਂ, ਹਿੰਦੂ ਮਤ ਦੇ ਵਿੱਚ, ਸਨਾਤਨ ਦੇ ਵਿੱਚ, ਹੋਰ ਧਰਮਾਂ ਦੇ ਵਿੱਚ ਵੀ ਬਹੁਤ ਆਦਰ ਸਤਿਕਾਰ ਹੈ। ਹੁਣ ਗੱਲ ਕਰੀਏ ਅੱਜ ਦੀ, ਅੱਜ ਜੋ ਮਾਹੌਲ ਦੋਹਾਂ ਦੇਸ਼ਾਂ ਦੇ ਵਿਚਕਾਰ ਬਣਿਆ ਹੈ, ਪਿਛਲੇ ਕਈ ਸਾਲਾਂ ਤੇ ਇਹ ਜਿਹੜੀਆਂ ਸਰਕਾਰਾਂ ਏ ਜਾਂ ਕਹਿ ਲਓ ਰਾਜਨੀਤਿਕ ਪਾਰਟੀਆਂ ਹੈ, ਆਪਣੇ ਆਪਣੇ ਦੇਸ਼ ਨੂੰ ਲੈ ਕੇ ਕੁਛ ਨਾ ਕੁਛ ਇਹ ਕੰਮਕਾਰ ਇੱਦਾਂ ਦੇ ਕਰਦੇ ਰਹਿੰਦੀਆਂ ਕਿ ਜਿਨ੍ਹਾਂ 'ਚ ਦੋਹਾਂ ਦੇਸ਼ਾਂ ਦੇ ਵਿੱਚ ਕਸ਼ੀਦਗੀ ਪੈਦਾ ਹੁੰਦੀ, ਲੋਕਾਂ ਦੇ ਵਿੱਚ ਨਫ਼ਰਤ ਪੈਦਾ ਹੋ ਜਾਂਦੀ, ਕੁਛ ਅੱਤਵਾਦੀ ਹਮਲੇ ਹੁੰਦੇ, ਜਿਹਦੇ ਵਿੱਚ ਸੰਗਤ ਦੇ ਵਿੱਚ, ਦੇਸ਼ ਵਾਸੀਆਂ ਦੇ ਵਿੱਚ ਰੋਹ ਪੈਦਾ ਹੋ ਜਾਂਦਾ। ਆਮ ਨਾਗਰਿਕ ਹੈ ਜਿਹੜਾ, ਕੋਈ ਨਹੀਂ ਚਾਹੁੰਦਾ, ਆਮ ਜਨਤਾ, ਆਮ ਸੰਗਤ ਕੋਈ ਨਹੀਂ ਚਾਹੁੰਦੀ ਜੰਗ ਹੋਵੇ, ਕਿਉਂਕਿ ਸਾਡੇ ਖਾਸ ਤੌਰ ਤੇ ਸਿੱਖਾਂ ਦੇ ਬਾਬਾ ਨਾਨਕ ਜੀ ਦਾ ਜਿਹੜਾ ਜਨਮ ਹੈ, ਉਹ ਨਨਕਾਣਾ ਸਾਹਿਬ ਦੀ ਧਰਤੀ ਤੇ ਹੋਇਆ। ਸਾਡੀ ਸਿੱਖਾਂ ਦੀ ਤਾਂ ਬਹੁਤ ਉੱਥੇ ਗੁਰਦੁਆਰਾ ਪੰਜਾ ਸਾਹਿਬ, ਕਰਤਾਰਪੁਰ ਸਾਹਿਬ, ਰੋੜੀ ਸਾਹਿਬ, ਨਨਕਾਣਾ ਸਾਹਿਬ, ਸਾਡੀ ਤਾਂ ਆਸਥਾ ਬਹੁਤ ਜੁੜੀ ਹੋਈ। ਉੱਥੇ ਹਿੰਦੂਆਂ ਦੇ ਵੀ ਬਹੁਤ ਮੰਦਰ ਜਿਹੜੇ ਪਾਕਿਸਤਾਨ ਦੇ ਵਿੱਚ, ਮੁਸਲਮਾਨ ਭਾਈਆਂ ਦੇ ਕਈ ਜਿਹੜੇ ਪੂਜਾ ਦੇ ਸਥਾਨ ਗੇ, ਉਹ ਹਿੰਦੁਸਤਾਨ ਦੇ ਵਿੱਚ, ਅਜਮੇਰ ਸ਼ਰੀਫ ਜਿਸ ਤਰ੍ਹਾਂ ਉੱਥੇ ਮੱਥਾ ਟੇਕਣ ਆਉਂਦੇ ਉਹ, ਰਿਸ਼ਤੇਦਾਰੀਆਂ ਵੀ ਹੈਗੀਆਂ। ਲੇਕਿਨ ਹੁਣ ਮਾਹੌਲ ਇੱਦਾਂ ਦਾ ਬਣ ਜਾਂਦਾ, ਕਿਉਂਕਿ ਇਹ ਡੀਪ ਸਟੇਟਾਂ ਜਿਹੜੀਆਂ ਹੈਗੀਆਂ, ਇਹ ਆਪਣੀਆਂ ਚਾਲਾਂ ਚੱਲਦੀਆਂ ਏ ਤੇ ਲੜਾਈ ਦੇ ਅੱਜ ਬਹਾਨੇ ਤੇ ਦੋਨੇ ਦੇਸ਼ ਖੜ੍ਹੇ ਆ। ਜੰਮੂ ਕਸ਼ਮੀਰ ਦੇ ਵਿੱਚ ਪੁੰਛ 'ਚ ਇੱਕ ਹਮਲਾ ਹੋਇਆ ਪਾਕਿਸਤਾਨ ਦੀ ਤਰਫ ਤੇ, ਤੇ ਚਾਰ ਸਿੱਖ ਸ਼ਹੀਦ ਹੋਏ, ਜਿਹੜਾ ਬੜਾ ਹੀ ਦੁੱਖ ਦਾ ਮਸਲਾ ਜਿਹੜਾ ਸਿੱਖਾਂ ਦੇ ਵਿੱਚ ਬਣਿਆ ਹੈ। ਉਸ ਤੋਂ ਇਲਾਵਾ ਵੀ ਹੋਰ ਸੁਣਿਆ ਗਿਆ ਵੀ ਹੋਰ ਵੀ ਨੁਕਸਾਨ ਹੋਇਆ, ਹੋਰ ਵੀ ਬੰਦੇ ਜਿਹੜੇ ਜ਼ਖਮੀ ਹੋਏ। ਪਾਕਿਸਤਾਨ 'ਚ ਵੀ ਕਾਫੀ ਨੁਕਸਾਨ ਹੋਇਆ, ਸਰਕਾਰ ਨੂੰ ਰੋਸ਼ ਥਾ। ਚਲੋ ਹੁਣ ਇਹ ਪਿਛਲੇ ਦਿਨਾਂ 'ਚ ਕਸ਼ੀਦਗੀ ਹੋਈ ਹੈ, ਲੇਕਿਨ ਦੋਨਾਂ ਦੇਸ਼ਾਂ ਨੂੰ ਆਪਸ ਵਿੱਚ ਗੱਲਬਾਤ ਕਰਕੇ ਇਸ ਮਸਲੇ ਦਾ ਹੱਲ ਕੱਢਣਾ ਚਾਹੀਦਾ, ਅੱਤਵਾਦ ਤੇ ਛੁਟਕਾਰਾ ਪਾਉਣਾ ਚਾਹੀਦਾ, ਦੁਨੀਆ ਨੂੰ ਧਰਮ ਨਾਲ ਜੋੜਨਾ ਚਾਹੀਦਾ, ਲੋਕ ਭਲਾਈ ਦੇ ਕੰਮ ਹੋਣੇ ਚਾਹੀਦੇ। ਸੋ ਅਸੀਂ ਤਾਂ ਇਹੀ ਦੋਵਾਂ ਸਰਕਾਰਾਂ ਨੂੰ ਸੰਦੇਸ਼ ਦਿੰਦੇ, ਉਪਦੇਸ਼ ਦਿੰਦੇ ਕਿ ਜਿਹੜੀ ਲੜਾਈ ਨਹੀਂ ਹੋਣੀ ਚਾਹੀਦੀ, ਨਿਰਦੋਸ਼ ਲੋਕਾਂ ਦਾ ਜਿਹੜਾ ਹੈਗਾ ਉਹ ਨੁਕਸਾਨ ਨਹੀਂ ਹੋਣਾ ਚਾਹੀਦਾ, ਨਿਰਦੋਸ਼ ਲੋਕਾਂ ਦੀਆਂ ਜਾਨਾਂ ਨਹੀਂ ਜਾਣੀਆਂ ਚਾਹੀਦੀਆਂ। ਸੋ ਅਸੀਂ ਇਹੀ ਇਹਨਾਂ ਨੂੰ ਅਪੀਲ ਕਰਦੇ ਸਰਕਾਰਾਂ ਨੂੰ ਕਿ ਮਸਲੇ ਦਾ ਮਿਲ ਬੈਠ ਕੇ ਹੱਲ ਹੋਵੇ। ਪਾਕਿਸਤਾਨ ਵੀ ਕੁਛ ਇਸ ਚੀਜ਼ ਨੂੰ ਸੋਚੇ ਕਿ ਜਿਹੜਾ ਆਤੰਕਵਾਦ ਹੈਗਾ ਉਹ ਤੇ ਹਟੇ ਤੇ ਵਿਕਾਸ ਵਾਲੇ ਪਾਸੇ ਨੂੰ ਚੱਲੇ, ਆਪਣੇ ਆਮ ਲੋਕਾਂ ਦੀ ਤਰੱਕੀ ਕਰੇ, ਆਂਢੀਆਂ ਗੁਆਂਢੀਆਂ ਨਾਲ ਮਿਲ ਕੇ ਪੀਸਫੁਲ ਮਾਹੌਲ ਬਣਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ